ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਇੱਕ ਜਿਹੜਾ ਵੀ ਰਿਸ਼ਤਾ ਤੁਸੀਂ ਆਪਣੀ ਵੀਡੀਓ ਵੇਖ ਕੇ ਕਰਨਾ ਜੀ, ਉਹ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ ਹੈ। ਤਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ 6/6/1994 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ 6 ਫੁੱਟ 3 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਗ੍ਰੈਜੂਏਸ਼ਨ। ਗੋਤ ਇਹਨਾਂ ਦਾ ਸਿੱਧੂ ਹੈ ਤੇ ਕੰਮਕਾਰ ਹੈ ਜੀ 3 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਪ੍ਰਾਈਵੇਟ ਬੈਂਕ ਦੇ ਵਿੱਚ ਇਹ ਕੈਸ਼ੀਅਰ ਦੀ ਜੋਬ ਕਰ ਰਹੇ ਨੇ। ਤੇ ਮੰਗ ਹੈ ਜੀ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਕੁੜੀ ਦਾ ਕੱਦ 5 ਫੁੱਟ 6 ਇੰਚ ਤੱਕ ਹੋਵੇ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਰਨ ਅਟਵਾਲ, ਪਤਾ SBS ਨਗਰ ਬੰਗਾ ਤੋਂ। ਕਾਸਟ ਇਹਨਾਂ ਦੀ ਵਾਲਮੀਕੀ ਹੈ ਜੀ ਤੇ ਉਮਰ ਹੈ 9/3/1995 ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਜੀ 10:40 PM ਦਾ ਸਮਾਂ ਤੇ ਬਰਥ ਪਲੇਸ ਆ ਬਲਾਚੌਰ ਪੰਜਾਬ ਤੋਂ। ਕੱਦ ਕਾਠ ਹੈ ਜੀ 6 ਫੁੱਟ ਦੀ ਹਾਈਟ ਹੈ ਇਹਨਾਂ ਦੀ ਤੇ ਗੋਤ ਇਹਨਾਂ ਦਾ ਅਟਵਾਲ ਹੈ। ਨਾਨਕਿਆਂ ਦਾ ਗੋਤ ਬੈਂਸ ਹੈ ਤੇ ਭੈਣ ਇਹਨਾਂ ਦੀ ਇੱਕ ਅਨਮੈਰਿਡ ਹੈ ਜੀ ਤੇ ਭਰਾ ਵੀ ਇਹਨਾਂ ਦਾ ਇੱਕ ਅਨਮੈਰਿਡ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ BTech CSE NIT Kurukshetra ਤੋਂ। ਕੰਮਕਾਰ ਹੈ ਜੀ ਇਹ TCIL PSU dot Government of India post deputy manager the job ਕਰ ਰਹੇ ਨੇ ਤੇ ਪਿਤਾ ਇਹਨਾਂ ਦੇ ਗੌਰਮੈਂਟ ਜੋਬ ਕਰ ਰਹੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਮੰਗ ਹੈ ਜੀ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਕੋਈ ਡਿਗਰੀ ਕਰੀ ਹੋਵੇ ਜੀ ਲੜਕੀ ਨੇ, ਕੱਦ 5 ਫੁੱਟ 4 ਇੰਚ ਤੱਕ ਹੋਵੇ, ਪੰਜਾਬ ਤੋਂ ਹੋਵੇ ਲੜਕੀ। ਬਾਕੀ ਦੀ ਜਾਣਕਾਰੀ ਨੰਬਰ ਦਿੱਤਾ ਪਰਿਵਾਰ ਦਾ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਦਿੱਲੀ ਤੋਂ ਨੇ। ਕਾਸਟ ਇਹਨਾਂ ਦੀ ਖੱਤਰੀ ਹੈ। ਉਮਰ ਹੈ ਜੀ 21/10/1999 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਜਨਮ ਦਾ ਟਾਈਮ ਹੈ ਜੀ 3:02 AM ਦਾ ਸਮਾਂ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ BCom and 2 year the diploma ਕਰਿਆ ਜੀ। ਕੰਮਕਾਰ ਹੈ ਜੀ ਹੋਲਸੇਲ ਬਿਜ਼ਨਸ ਹੈ ਇਹਨਾਂ ਦਾ ਫਰੂਟਸ ਐਂਡ ਵੈਜੀਟੇਬਲ the. Income ਇਹਨਾਂ ਦੀ 1,25,000 ਰੁਪਈਆ ਮੰਥਲੀ ਹੈ ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੁਲਵੰਤ ਬਾਵਾ, ਪਤਾ ਹੈ ਤਪਾ ਮੰਡੀ ਤੋਂ ਨੇ। ਕਾਸਟ ਇਹਨਾਂ ਦੀ ਵੈਰਾਗੀ ਸਾਧ ਹੈ ਜੀ ਤੇ ਭਰਾ ਇਹਨਾਂ ਦੇ ਦੋ ਮੈਰਿਡ ਨੇ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਹੈ। ਉਮਰ ਇਹਨਾਂ ਦੀ 28 ਸਾਲ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA ਤੇ ਨਾਲ ਹੀ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ। ਤੇ ਮੁੰਡਾ ਇਹ ਤਲਾਕਸ਼ੁਦਾ ਹੈ ਜੀ ਤੇ ਹੈਂਡੀਕੈਪਟ ਆ ਮੁੰਡਾ। ਕੰਮਕਾਰ ਹੈ ਜੀ ਸਿਕਿਉਰਿਟੀ ਗਾਰਡ ਇਨ ਸੇਵਾ ਕੇਂਦਰ ਦੇ ਵਿੱਚ ਸਿਕਿਉਰਿਟੀ ਗਾਰਡ ਆ ਮੁੰਡਾ। ਸੈਲਰੀ 9000 ਰੁਪਈਆ। ਬਾਕੀ 4 ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ ਜੀ ਡੇਰੇ ਦੀ। ਮੰਗ ਹੈ ਇਹਨਾਂ ਦੀ ਕੁੜੀ ਭਾਵੇਂ ਬੱਚੇ ਵਾਲੀ ਹੋਵੇ, SC caste ਤੋਂ ਬਿਨਾਂ ਕਿਸੇ ਵੀ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੇਵਕਰਨ, ਪਤਾ ਮੰਡੀ ਗੋਬਿੰਦਗੜ੍ਹ ਤੋਂ ਨੇ ਇਹ। ਉਮਰ ਹੈ ਇਹਨਾਂ ਦੀ 1/8/1991 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ 5 ਫੁੱਟ 6 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ 10 ਪਾਸ ਤੇ ਗੋਤ ਇਹਨਾਂ ਦਾ ਦੇਵਗਨ ਹੈ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਪਿਤਾ ਦਾ ਨਾਮ ਆ ਸੋਹਣੀ ਲਾਲ। ਤੇ ਕੰਮਕਾਰ ਹੈ ਜੀ ਮੁੰਡਾ ਇਹ ਰੋਲਿੰਗ ਮਿੱਲ ਦੇ ਵਿੱਚ ਹੈੱਡ ਫਿਟਰ ਹੈ। ਤਨਖਾਹ ਇਹਨਾਂ ਦੀ 35,000 ਰੁਪਈਆ ਮਹੀਨਾ ਹੈ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਰਬਜੀਤ ਸਿੰਘ, ਪਤਾ ਹੈ ਅੰਮ੍ਰਿਤਸਰ ਤੋਂ ਨੇ। ਕਾਸਟ ਇਹਨਾਂ ਦੀ ਭਾਟੀਆ ਤੇ ਉਮਰ ਹੈ ਇਹਨਾਂ ਦੀ 29/1/1992 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ 5 ਫੁੱਟ 2 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ BCom। ਭੈਣ ਇਹਨਾਂ ਦੀ ਇੱਕ ਹੈ ਜੀ ਤੇ ਕੰਮਕਾਰ ਹੈ property officer as a manager the job ਕਰ ਰਿਹਾ ਮੁੰਡਾ ਤੇ ਨਾਲ ਹੀ ਇਹ ਮੋਬਾਈਲ ਪਰਚੇਜ ਸੇਲ ਬਿਜ਼ਨਸ ਦਾ ਆਨਲਾਈਨ ਕੰਮ ਕਰ ਰਹੇ ਨੇ। ਇਹਨਾਂ ਦੀ ਇਨਕਮ 25,000 ਰੁਪਈਆ ਮੰਥਲੀ ਹੈ ਜੀ ਤੇ ਮੰਗ ਹੈ ਇਹਨਾਂ ਦੀ ਕਿ ਵਧੀਆ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਜੀਤ ਸਿੰਘ, ਪਤਾ ਹੈ ਜਗਤਪੁਰ ਤੋਂ ਨੇ, ਫਿਲੌਰ ਕੋਲ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ 23/2/1996 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ 5 ਫੁੱਟ 4 ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਜੋਹਲ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ 8 ਪਾਸ ਤੇ ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਹੈ ਤੇ ਭਰਾ ਇਹਨਾਂ ਦਾ ਇੱਕ ਪੁਰਤਗਾਲ ਦੇ ਵਿੱਚ ਹੈ ਜੀ। ਮੰਗ ਹੈ ਇਹਨਾਂ ਦੀ ਕੁੜੀ ਵਧੀਆ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਪ੍ਰੀਤ ਸਿੰਘ, ਪਤਾ ਹੈ ਲੁਧਿਆਣਾ ਤੋਂ ਨੇ। ਉਮਰ ਹੈ ਇਹਨਾਂ ਦੀ 20/2/1999 ਦਾ ਡੇਟ ਆਫ ਬਰਥ ਹੈ ਜੀ ਤੇ ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਹੈ ਤੇ basic course in computer education ਤੇ ਫਾਦਰ ਇਹਨਾਂ ਦੇ ਗੁਰਚਰਨ ਸਿੰਘ ਫੌਜੀ ਨੇ ਜੀ, ਐਕਸਪਾਇਰ ਨੇ। ਮਾਤਾ ਇਹਨਾਂ ਦੇ ਗੁਰਮਿੰਦਰ ਕੌਰ ਨੇ ਤੇ ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਜੀ ਤੇ ਕਾਰ ਡਰਾਈਵਰ ਹੈ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡਾ ਇਹ ਵਰਕਿੰਗ ਇਨ ਲੀ ਫੋਰਡ ਫਾਰਮਾਸਿਊਟੀਕਲ LTD ਕੋ ਫਰੋਮ ਫੋਰੀਅਰ ਦੇ ਵਿੱਚ ਕੰਮ ਕਰ ਰਹੇ ਨੇ ਜੀ। ਸੈਲਰੀ ਇਹਨਾਂ ਦੀ 15,000 ਰੁਪਈਆ ਪਰ ਮੰਥ ਹੈ ਤੇ ਪਲੱਸ ਬੋਨਸ ਆ ਤੇ ਪਲੱਸ ਮੈਡੀਕਲ ਕਾਰਡ ਹੈ ਜੀ। ਮੰਗ ਹੈ ਇਹਨਾਂ ਦੀ ਕੁੜੀ ਸਿੰਪਲ ਤੇ ਵਧੀਆ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਪ੍ਰਭ ਸਿਮਰਨ ਸਿੰਘ, ਪਤਾ ਹੈ ਬਿਆਸ ਤੋਂ ਨੇ ਜੀ, ਅੰਮ੍ਰਿਤਸਰ ਕੋਲ। ਕਾਸਟ ਇਹਨਾਂ ਦੀ ਮਜ਼੍ਹਬੀ ਸਿੱਖ ਹੈ ਤੇ ਉਮਰ ਹੈ 25 ਸਤੰਬਰ 2001 ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ 5 ਫੁੱਟ 11 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਡਿਪਲੋਮਾ ਆਫ ਨਰਸਿੰਗ ਆਸਟ੍ਰੇਲੀਆ ਤੋਂ। ਭਰਾ ਇਹਨਾਂ ਦਾ ਇੱਕ ਆਸਟ੍ਰੇਲੀਆ ਦੇ ਵਿੱਚ ਹੈ ਜੀ ਤੇ ਕੰਮਕਾਰ ਹੈ ਮੁੰਡਾ ਹੈ ਆਸਟ੍ਰੇਲੀਆ ਦੇ ਵਿੱਚ, ਵਧੀਆ ਕੰਮਕਾਰ ਕਰਦਾ ਤੇ ਵਧੀਆ ਇਨਕਮ ਆ। ਮੰਗ ਹੈ ਇਹਨਾਂ ਦੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਜੀ। ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਲੜਕੀ PR ਹੋਣੀ ਚਾਹੀਦੀ ਹੈ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ, ਪਤਾ ਹੈ ਬ੍ਰਹਮਪੁਰ ਗੁਰਦਾਸਪੁਰ ਤੋਂ ਨੇ ਜੀ। ਉਮਰ ਹੈ ਇਹਨਾਂ ਦੀ 30/4/1990 ਦਾ ਡੇਟ ਆਫ ਬਰਥ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2 ਪਾਸ। ਭਰਾ ਇਹਨਾਂ ਦੇ ਦੋ ਮੈਰਿਡ ਨੇ ਜੀ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਤੇ ਕੰਮਕਾਰ ਹੈ ਜੀ, 10 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਯੂਰਪ ਦੀ ਕੰਟਰੀ ਲਟੇਨੀਆ ਦੇ ਵਿੱਚ ਇਹ ਮੁੰਡਾ ਟਰਾਲਾ ਡਰਾਈਵਰ ਆ ਤੇ 2.5 ਲੱਖ ਰੁਪਈਆ ਇਹਨਾਂ ਦੀ ਸੈਲਰੀ ਹੈ ਜੀ ਪਰ ਮੰਥ ਦੀ ਤੇ ਵਧੀਆ ਆਮਦਨ ਹੈ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੁਲਵਿੰਦਰ ਸਿੰਘ, ਪਤਾ ਹੈ ਮਲੌਟ ਤੋਂ ਨੇ। ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਜੀ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਗੋਤ ਇਹਨਾਂ ਦਾ ਸਿੱਧੂ ਹੈ ਜੀ, ਨਾਨਕਿਆਂ ਦਾ ਗੋਤ ਬਰਾੜ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੈ ਜੀ। ਉਮਰ ਹੈ ਇਹਨਾਂ ਦੀ 21/8/1990 ਦਾ ਡੇਟ ਆਫ ਬਰਥ ਹੈ ਤੇ ਕੰਮਕਾਰ ਹੈ ਜੀ, 8 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਖੇਤੀਬਾੜੀ ਦਾ ਇਹ ਕੰਮ ਕਰਦੇ ਨੇ। ਮੰਗ ਹੈ ਇਹਨਾਂ ਦੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਤੇ ਘਰੇਲੂ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਜੀ, ਵਧੀਆ ਪਰਿਵਾਰ ਹੈ ਇਹ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਣੇ ਜਿੰਨੇ ਵੀ ਰਿਸ਼ਤੇ ਦਿੱਤੇ ਹੁੰਦੇ ਨੇ ਜੀ, ਸਾਰੇ ਪਰਿਵਾਰ ਦੇ ਨੰਬਰ ਸਮੇਤ ਦਿੱਤੇ ਹੁੰਦੇ ਨੇ ਤੇ ਫਿਰ ਵੀ ਕਈ ਵਾਰੀ ਵਿੱਚ ਕਿਸੇ ਵਿਚੋਲੇ ਜਾਂ ਮੈਰਿਜ ਬਿਊਰੋ ਵਾਲੇ ਦਾ ਨੰਬਰ ਆ ਜਾਂਦਾ ਜੀ। ਤੇ ਜੇਕਰ ਤੁਹਾਡੇ ਤੋਂ ਕੋਈ ਵੀ ਕਿਸੇ ਕਿਸਮ ਦੀ ਪੇਮੈਂਟ ਮੰਗਦਾ ਜੀ, ਤਾਂ ਕਿਸੇ ਵੀ ਕਿਸਮ ਦਾ ਪੈਸਾ ਨਾ ਦਿਓ ਕਿਸੇ ਨੂੰ ਵੀ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।